ਨਚਾ ਕਰਦੇ ਇਹ ਨਾ ਪੜੀ ਟਾਡੇ ਦਾ ਸੰਜੀਤ ਸਿੰਘ ਇਨੇ ਬੱਚੇ ਟਾਡੇ ਬੇਟੀ ਇੱਕੀ ਨਚਾ ਬੰਦ ਕੀਤਾ ਜਾਵੇ ਵੀ ਰਾਡਾ ਬਤਨੀ ਰਿਆ ਮੁੰਡਾ ਵੀ ਟੀਕਾ ਲਾ ਕੇ ਮਰਿਆ ਹਸਮੈਗ ਦਾ ਵਾਹ ਵੀਰ ਛੋਟੀ ਜੀ ਕੁੜੀ 6 ਸਾਲਾਂ ਦੀ ਇੱਕ ਪਿੰਡੋਂ ਵਿਕਰ ਤੋਂ ਲੈ ਕੇ ਮਾਲ ਤੇ ਪੰਚਾਇਤ ਵਾਲੀ ਮੋਟਰ ਤੇ ਜਾ ਕੇ ਨੇ ਟੀਗਾ ਲਾ ਲਿਆ ਉਸ ਤੋਂ ਬਾਅਦ ਆ ਸ਼ਾਦੀ ਹੋਈ ਅੱਜ ਆ ਜਿਹੜੀ 20 25 ਸਾਲ ਦੀ ਲੜਕੀ ਆ ਇਹ ਇਹ ਕਿੰਨੂੰ ਕੀਤੇ ਗੱਲ ਲੱਗੂਗੀ ਇਹਨੂੰ ਕੌਣ ਰੱਖੂਗਾ ਕੀ ਬੱਚੇ ਛੋੜੇ ਛੋਟੇ ਇਹ ਇੱਕੋ ਗੁੱਡੀ ਆ ਸੂਈ ਵੀ ਕੋਲ ਸਮੈਗ ਵੀ ਉਤਰਾ ਪੁੜੀ ਚ ਵੱਜੀ ਆ ਲਾ ਕੇ ਤੇ ਵੱਦੀ ਉਤਰੇ ਬੋਝੇ ਦੇ ਵਿੱਚ ਪਿੰਡ ਵਿੱਚ ਜੋ ਛਰੇ ਆ ਮ ਵਿਕਰਿਆ ਵੇ ਤੇ ਚ ਕੋਈ ਦੋਰਾ ਬੜੀਆਂ ਭਰਾ ਖਲੋਤੇ ਆ ਸਾਰੇ ਮਜਬੀ ਸਖ ਵੇਚ ਰਿਹਾ ਵਾ ਚਲੋ ਯਾਰਾ ਨਸ਼ਾ ਕਰਦੇ ਕਿਨਾ ਬੜੀ ਢਾਡੇ ਦਾ ਸੰਜੀਤ ਸਿੰਘ ਇਹਨੇ ਬੱਚੇ ਢਾਡੇ ਬੇਟੀ ਇੱਕੀ ਕਿੰਨਾ ਕੋ ਨਸ਼ਾ ਕਰਦੇ ਤੇ ਕਿੰਨਾ ਕੋ ਇੱਥੇ ਲਿਖਦਾ ਫਿਰਨੇ ਚ ਵਾਦੂ ਵੇਖਦਾ ਆਜੋ ਇਹ ਮਾਤਾ ਜੀ ਹਾਂਜੀ ਇਹ ਮੰਨ ਕਰੋਗੇ ਨਾ ਨਸ਼ਾ ਬੰਦ ਕੀਤਾ ਜਾਵੇ ਵੀ ਰਾਡਾ ਬਤਨੀ ਰਿਆ ਆਈ ਭਾਈ ਆਪਣਾ ਗੁਰਦੇਵ ਸਿੰਘ ਕਿਹੜਾ ਪਿੰਡ ਆ ਜੋੜ ਸਿੰਘ ਵਾਲਾ ਕੀ ਗੱਲ ਹੋਈ ਆ ਮੁੰਡੇ ਨੂੰ ਮੁੰਡਾ ਵੀਰ ਟੀਕਾ ਲਾ ਕੇ ਮਰਿਆ ਹਸਮੈਗ ਦਾ ਕੀ ਨਾਂ ਦਾ ਸਰਜੀਤ ਸਿੰਘ ਕਿੰਨੀ ਕੁ ਉਮਰ ਦੀ ਜੀ ਉਮਰ ਵੀਰ 24-25 ਸਾਲ ਦੀ ਉਮਰ ਆ ਸਾਰੀ ਤੇ ਵਿਆਹ ਕਿ ਘਰ ਆ ਵਿਆਹ ਵੀਰ ਛੋਟੀ ਜਿਹੀ ਕੁੜੀ 6 ਸਾਲਾਂ ਦੀ ਇੱਕ ਹੂੰ ਪਿੰਡੋਂ ਸਮੈ ਇਥੋਂ ਆਵਾਜ਼ਾਂ ਮਾਰਦੇ ਆ ਮਾਰਦੇ ਆ ਸਵੇਰੇ 6 ਵਜੇ ਗਿਆ ਵਾ ਤੇ ਪਿੰਡੋਂ ਚਲ ਗਿਆ ਵਾ ਤੇ ਪਿੰਡੋਂ ਬਿਕਰ ਆ ਸਾਡੇ ਪਿੰਡ ਦਾ ਮਜਬੀਆ ਸਿੰਘ ਦਾ ਮੁੰਡਾ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪਰ ਸਾਡੀ ਸੁਣਵਾਈ ਕੋਈ ਨਹੀਂ ਤੇ ਆਂਦੇ ਆਂਦੇ ਤੋਂ ਰੁਪਈਆ 500 ਇਥੋਂ ਫੋਨ ਚਾਰਜਰ ਲੱਗਾ ਸੀ ਮੇਰਾ ਫੋਨ ਦੇ ਮਗਰ ਹੀ ਪੈਸੇ ਫੋਨ ਦੇ ਮਗਰੋਂ ਪੈਸੇ ਲੈ ਗਿਆ ਕੱਢ ਕੇ ਵਾਜਾ ਮਾਰਦਿਆ ਮਾਰਦਿਆ ਨਿਕਲ ਗਿਆ ਢੰਡੋ ਬਿਕਰ ਤੋਂ ਲੈ ਕੇ ਮਾਲ ਤੇ ਪੰਚਾਇਤ ਵਾਲੀ ਮੋਟਰ ਤੇ ਜਾ ਕੇ ਨੇ ਟੀਗਾ ਲਾ ਲਿਆ ਜਦੋਂ ਛੋਟਾ ਭਰਾ ਮੇਰਾ ਗਿਆ ਵਾ ਗੇੜਾ ਮਾਰਨ ਉਥੇ ਤੇ ਜਾਂਦਿਆਂ ਨੂੰ ਉਥੇ ਡੱਗਾ ਪਿਆ ਸੂਈ ਵੀ ਕੋਲ ਸਮੈਗ ਵੀ ਉਤਰਾ ਪੁੜੀ ਚ ਵੱਜੀਆ ਲਾ ਕੇ ਤੇ ਵੱਦੀ ਉਤਰੇ ਬੋਝੇ ਦੇ ਵਿੱਚ ਹੀ ਜੇ ਵੇਖਿਆ ਜਾਵੇ ਤੇ ਕਿੰਨਾ ਕੋ ਨਸ਼ਾ ੜਾ ਇਥੇ ਬਹੁਤ ਜ਼ਿਆਦਾ ਨਸ਼ਾ ਵੀਰਿਆ ਨਸ਼ੇ ਦੀ ਦੇ ਹਾਦ ਹੀ ਕੋਈ ਨਹੀਂ ਕੋਈ ਦਰਖਾਹ ਨਹੀਂ ਦਿੱਤੀ ਇਹਦੇ ਬਾਰੇ ਦਰਖਾਹ ਵੀ ਆ ਸਰਦਾਰ ਸੋਨ ਸੋਣਾ ਮੈਂ ਬੇਨਤੀ ਕੀਤੀ ਆ ਗਏ ਮੇਰੇ ਵੀਰ ਉੱਥੇ ਜਾ ਕੇ ਪੀਏ ਸਾਹਿਬ ਨੂੰ ਵੀ ਆਖਿਆ ਵਾ ਪੀਏ ਸਾਹਿਬ ਆਂਦਾ ਵੀ ਅਹੀਂ ਕਿਆ ਵਾ ਪੱਟੀ ਵਾਲੇ ਐਸ ਐਚਓ ਨੂੰ ਫੋਨ ਬਕਾਇਦਾ ਸੋਨ ਸੋਣਾ ਵੀ ਕੀਤਾ ਹੋਰ ਵੀ ਮੇਰੇ ਵੀਰਾਂ ਨੇ ਕੀਤਾ ਪਰ ਕੋਈ ਸੁਣਵਾਈ ਨਹੀਂ ਹੋਈ ਕਿਸੇ ਨੇ ਪੁੱਛਿਆ ਨਹੀਂ ਅਣਕੇ ਜੇ ਤਾਂ ਇਹ ਸ਼ਰੇ ਆਮ 10 ਮਿੰਟ ਖੜੋ ਕੇ ਵੇਖ ਲਓ ਉੱਥੇ ਪਿੰਡ ਗਲੀ ਦੇ ਉਰੇ ਬੁਗੀ ਅੱਗੇ 10 ਮਿੰਟਾਂ ਚ ਪਤਾ ਨਹੀਂ 20 ਮੋਟਰਸਾਈਕਲ ਆ ਜਾਂਦੇ ਆ ਸ਼ਰੇ ਆਮ ਉਹਨੇ ਧੜ ਘੁਰ ਕੇ ਵੇਚਦਾ ਕੋਈ ਨਹੀਂ ਉਹਨੂੰ ਡੱਕਦਾ ਕੱਲਾ ਵੇਚਦਾ ਕੋਈ ਨਹੀਂ ਨਹੀਂ ਉਹ ਸਾਰਾ ਪਰਿਵਾਰੀ ਉਹ ਪਰਲੇ ਉਹਦੇ ਭਰਾ ਨਹੀਂ ਇਹ ਕੰਮ ਕਰਦੇ ਕੱਲਾ ਜਿੰਨੇ 3-4 ਜੀਏ ਸਾਰੇ ਆਪ ਦਾ ਇਹ ਕੰਮ ਕਰਦੇ ਬਿਕਰਦਾ ਪਰਿਵਾਰ ਸ਼ਰੇ ਆਮ ਵਾਹੀ ਮੰਗ ਵੀ ਰਿਹਾ ਕਰਦੇ ਆ ਵੀ ਇਹ ਸਾਡਾ ਬੇਲੀ ਦੇ ਚੱਲ ਵਸਿਆ ਪਰ ਹੋਰ ਨਾ ਕਿਸੇ ਮਾਂ ਦਾ ਪੁੱਤ ਚੱਲ ਵਸੇ ਇਹਨੂੰ ਨਾਥ ਪਾਉਣੀ ਚਾਹੀਦੀ ਆ ਸ਼ਰੇ ਆਮ ਜਿਹੜਾ ਕੁੜੀਆਂ ਚ ਵੇਖਣ ਡਿਆ ਵੀਰੇ ਜੋੜਸ ਵਾਲੇ ਦਾ ਦੇ ਬਹੁਤ ਜ਼ਿਆਦਾ ਕੰਮ ਖਰਾਬਾ ਇਹਨੂੰ ਨੱਥਕਾਉਣੀ ਚਾਹੀਦੀ ਆ ਜਦੋਂ ਮਰਜੀ ਆਪਾਂ ਮਤਲਬ ਚਲੋ ਯਾਰਾ ਨਸ਼ਾ ਕਰਦੇ ਕੀ ਨਾ ਭੜੀ ਢਡੇ ਦਾ ਸੰਜੀਤ ਸਿੰਘ ਕਿੰਨੇ ਬੱਚੇ ਢਡੇ ਬੇਟੀ ਇੱਕੀ ਕਿੰਨਾ ਕੋ ਨਸ਼ਾ ਕਰਦੇ ਤੇ ਕਿੰਨਾ ਕੋ ਇਸੇ ਦੇਖਦਾ ਫਿਰਨੇ ਚ ਵਾਦੂ ਵੇਖਦਾ ਆ ਜੋ ਇਹ ਮੌਤ ਆ ਹਾਂਜੀ ਇਹ ਮੰਗ ਕਰੋਗੇ ਨਾ ਨਸ਼ਾ ਬੰਦ ਕੀਤਾ ਜਾਵੇ ਵੀਰਾਡਾ ਬਤੀ ਨਹੀਂ ਰਿਆ ਪ੍ਰੀਤਨਾ ਪੁੰਨਾ ਭਾਜੀ ਗਰਜੰਡ ਸਿੰਘ ਪਿੰਡ ਇਹੀ ਜੋੜਸੰਗ ਵਾਲਾ ਕੀ ਗੱਲ ਹੋਈ ਆ ਇਹ ਜਿਹੜੀ ਅੱਜ ਦਰ ਘਟਨਾ ਹੋਈ ਆ ਵੇਖੋ ਕਿ ਪੰਜਾਬ ਦੇ ਵਿੱਚ ਇੱਕ ਅੱਗ ਬਲ ਰਹੀ ਆ ਜਿਹੜੀ ਨਸ਼ਿਆਂ ਦੀ ਬਹੁਤ ਜ਼ਿਆਦੀ ਪ੍ਰਮਹਾਰ ਆ ਤੇ ਸਾਡਾ ਪਿੰਡ ਜਿਹੜਾ ਜੋੜਸੋਂ ਵਾਲਾ ਇਹਦੇ ਵਿੱਚ ਵੀ ਪਿਛਲੇ ਲੰਮੇ ਸਮੇਂ ਤੋਂ ਮਜੀਬ ਸਿੰਘ ਬਿੱਕਰ ਸਿੰਘ ਪੁੱਤਰ ਵੀਰ ਸਿੰਘ ਤੇ ਉਹਦਾ ਪੁੱਤਰ ਮਣੀ ਸ਼ਰਿਆ ਵੇਖੋ ਜੇ ਸਾਰੇ ਨਗਰ ਨੂੰ ਵੀ ਪਤਾ ਵਾ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ ਵਾ ਵੀ ਵਿਕਦਾ ਏ ਰੋਜ਼ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ ਟਾੜੀਆਂ ਤੇ ਪਰ ਗੱਲ ਕਰਕੇ ਕੋਈ ਖੁਸ਼ ਨਹੀਂਗਾ ਇਹ ਜਿਹੜੀ ਅੱਜ ਮੌਤ ਹੋਈ ਆ ਇਸ ਵੀਰ ਦੀ ਇਹਦਾ ਛੋਟੇ ਹੁੰਦੇ ਦਾ ਮਾਪਿਓ ਮਰਿਆ ਹੈ ਚਾਚਿਆਂ ਤਾਵਾ ਤਾਇਆਂ ਦੇ ਭਰਾਵਾਂ ਦੇ ਪੁੱਤਾਂ ਨੇ ਇਹਨੂੰ ਛੋਟੀਆਂ ਛੋਟੀਆਂ ਬੁਰਕੀਆਂ ਦੇ ਕੇ ਪਾਲ ਲਿਆ ਉਸ ਤੋਂ ਬਾਅਦ ਆ ਸ਼ਾਦੀ ਹੋਈ ਅੱਜ ਆ ਜਿਹੜੀ 20 25 ਸਾਲ ਦੀ ਲੜਕੀ ਆ ਇਹ ਇਹ ਕਿੰਨੂੰ ਕੀਤੇ ਗੱਲ ਲੱਗੂਗੀ ਇਹਨੂੰ ਕੌਣ ਰੱਖੂਗਾ ਕੀ ਬੱਚੇ ਛੋਟੇ ਛੋਟੇ ਇਹ ਇੱਕੋ ਗੁੱਡੀ ਆ ਪਰ ਇਹ ਜਿਹੜੀ ਹੈਗੀ ਹੈ ਲਾਨਤ ਦਿਨੋਂ ਦਿਨ ਘਟਣ ਦੀ ਥਾਂ ਵੱਧਦੀ ਜਾਂਦੀ ਆ ਆਦੀ ਜਾਂਦੀ ਪ੍ਰਸ਼ਾਸਨ ਨੂੰ ਬੇਨਤੀ ਆ ਸਾਡੇ ਵੱਲੋਂ ਅੱਗੇ ਵੀ ਕਿਹਾ ਗਿਆ ਸੀ ਸਾਡੇ ਪਿੰਡ ਵਿੱਚ ਜੋ ਛਰੇ ਆਮ ਵਿਕ ਰਿਆ ਵੇ ਤੇ ਚ ਕੋਈ ਦੋਰਾਂ ਬਾੜੀਆਂ ਭਰਾ ਖਲੋਤੇ ਆ ਸਾਰੇ ਮਜਬੀ ਸਖ ਵੇਚ ਰਿਹਾ ਵਾ ਜੀ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਦੇ ਬਿਲਕੁਲ ਬੰਦ ਕਰ ਦਿੱਤਾ ਗਿਆ ਦੇਖੋ ਜੀ ਠੀਕ ਆ ਕਹਿ ਰਹੀ ਆ ਪਰ ਗਰਾਊਂਡ ਲੈਵਲ ਤੇ ਕੁਝ ਹੋਰ ਚੀਜ਼ ਆ ਜੀ ਗਰਾਊਂਡ ਲੈਵਲ ਤੇ ਜਦੋਂ ਗੱਲਾਂ ਆ ਕੇ ਹੋਣਗੀਆਂ ਉਤਲੇ ਵੱਡੇ ਸਮਲਗਰਾਂ ਨੂੰ ਫੜ ਕੇ ਗੱਲ ਨਹੀਂ ਬਣਨੀ ਛੋਟੇ ਪਿੰਡਾਂ ਦੇ ਵਿੱਚ ਪਿੰਡ ਸੰਯੋਗ ਦੇਣਾ ਪਿੰਡਾਂ ਦੇ ਲੋਕ ਸੰਯੋਗ ਦੇਣਾ ਇਹ ਵੇਖੋ ਪਿੰਡ ਦਾ ਮਸਲਾ ਹੈ ਇਹ ਪਿਛਲੇ 10 ਦਿਨਾਂ ਤੋਂ ਸਾਡੇ ਗੁਰੂ ਘਰ ਮੇਲਾ ਚੱਲ ਰਿਹਾ ਉੱਥੇ ਗੱਲ ਸਾਰੇ ਹੀ ਸੇਵਾਦਾਰ ਕਰੀ ਜਾਂਦੇ ਆ ਕਿ ਆਪਣਾ ਨੁਕਸਾਨ ਪਾਈ ਹੋ ਜਾਣਾ ਹੋ ਜਾਣਾ ਤੇ ਅੰਤ ਨੂੰ ਨੁਕਸਾਨ ਰਾਤੀ ਜੇ ਸਵੇਰੇ ਹੋ ਗਿਆ ਵਾ ਤੇ ਹਜੇ ਹੋ ਸਕਦਾ ਵਾ ਵੀ ਕੱਲ ਨੂੰ ਵੀ ਇੰਨੀ ਜਿਆਦਾ ਬੇਹਾਲਤ ਹੋਈ ਪਈ ਆ ਪਿੰਡ ਦੇ ਵਿੱਚ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਖਾਸ ਕਰਕੇ ਹਲਕੇ ਦੇ ਮੰਤਰੀ ਸਾਹਿਬ ਆ ਪ੍ਰਸ਼ਾਸਨ ਠਾਣਾ ਐਸਐਚਓ ਸਾਹਿਬ ਪੱਟੀ ਮੋੜ ਆ ਕਿ ਤੁਰੰਤ ਨਕੇਲ ਪਾਈ ਜਾਵੇ ਪਹਿਲੋਂ ਵੀ ਅਪਰੋਮੇਸ਼ਨ ਦਿੱਤੀ ਆ ਹੁਣ ਅਸੀਂ ਖੁਦ ਇਸ ਜੇਸਾ ਪ੍ਰਸ਼ਾਸਨ ਨੇ ਕੋਈ ਕਦਮ ਨਾ ਚੁੱਕਿਆ ਤੇ ਮਜਬੂਰ ਨ ਪਿੰਡ ਨੂੰ ਕੋਈ ਕਦਮ ਚੁੱਕਣਾ ਪਿਆ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ ਇਹ ਪਿੰਡ ਦੇ ਵਿੱਚ ਜਿਹੜਾ ਸ਼ਰੇਆਮ ਨਸ਼ਾ ਵਿੱਚਦਾ ਏ ਇਹਨੂੰ ਅੱਜ ਹੀ ਉਹ ਬੰਦੇ ਜਿਹੜੇ ਰੱਸ਼ਟ ਕੀਤੇ ਜਾਣ ਇਹਦੇ ਕਾਤਲ ਕੋਸ਼ਤ ਕੀਤੇ ਜਾਣ ਕਿਉਂਕਿ ਇਹ ਪਿੰਡ ਦਾ ਮੁੰਡਾ ਪਿੰਡ ਹੀ ਨਸ਼ਾ ਟੀਕਾ ਕਰਕੇ ਮਰਿਆ ਵਾ ਸਾਰਿਆਂ ਨੂੰ ਪਤਾ ਵਾ ਇਸ ਤੋਂ ਇਸ ਤੋਂ ਪਹਿਲਾਂ ਦੋ ਤਿੰਨ ਮੌਤਾਂ ਹੋਈਆਂ ਉਹ ਵੀ ਟੀਕਣ ਹੋਈਆਂ ਭਾਈ ਤਰਸੇਮ ਸਿੰਘ ਮਰਿਆ ਸੀਗਾ ਮਜਬੀ ਸਿੱਖ ਸਤਨਾਮ ਸਿੰਘ ਮਰਿਆ ਸੀਗਾ ਇੱਕ ਦਾ ਸਾਡੇ ਸੁਖਦੇਵ ਸਿੰਘ ਪੱਪੂ ਦਾ ਮੁੰਡਾ ਮਰਿਆ ਸੀ ਭਾਬ ਕੇ ਅੱਗ ਬਲ ਰਹੀ ਹੈ ਜੀ ਜਿਹੜਾ ਜਿਹੜਾ ਨਸ਼ਾ ਵੇਚਦੇ ਉਹਨਾਂ ਦਾ ਨਾਮ ਤਾਂ ਪਤਾ ਕੀ ਉਹਨਾਂ ਦਾ ਨਾਮ ਜੀ ਬਿੱਕਰ ਸਿੰਘ ਪੁੱਤਰ ਵੀਰਮ ਸਿੰਘ ਵੀਰ ਸਿੰਘ ਮਜਬੀ ਸਿੱਖ ਆ ਤੇ ਗਾਂ ਉਹਨਾਂ ਦਾ ਛੋਟਾ ਮੁੰਡਾ ਇਹ ਮਣੀ ਵੇਖੋ ਅਸੇ 50 50 ਕਿੱਲਿਆਂ ਵਾਲੇ ਆ ਜੀ ਉਹਨਾਂ ਤੇ ਖੁਰਲੀ ਨਹੀਂ ਬੰਦਦੀ ਤੇ ਮਹਿਲ ਪਾਈ ਜਾਂਦੇ ਆ ਸਾਰੇ ਪਿੰਡ ਨੂੰ ਦੀਂਦਾ ਵਾ ਬੋਲਦਾ ਕੋਈ ਨਹੀਂ ਜੇ ਅੱਜ ਅੰਤ ਨੂੰ ਇਹ ਵੀਰ ਗਿਆ ਵਾ ਤੇ ਸਾਰੇ ਬੋਲੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੱਲ ਪਰਸ ਨੂੰ ਦੋ ਰਾਤ ਲਟਣਦੇ ਸੀ ਤੇ ਵੇ ਗੱਡੀ ਪਰਸੋ ਗੱਡੀ ਫੜੀ ਪਰ ਆਸਰਾ ਕੋਈ ਨਹੀਂ ਕਰਦਾ ਹੁਣ ਭਰਾਵਾਂ ਨੂੰ ਬੇਨਤੀ ਹੈ ਨਗਰ ਨੂੰ ਕਿ ਇਹ ਜਿਹੜਾ ਭੜ ਮੱਚ ਗਿਆ ਜਿਹੜਾ ਇਹ ਚਿਰਾਗ ਬੁੱਝ ਗਿਆ ਆਉਣ ਵਾਲੇ ਸਮੇਂ 'ਚ ਏਕਾ ਕਰੀਏ ਪਾਰਟੀਆਂ ਬਾਗੀਆਂ ਤੋਂ ਉੱਪਰ ਉੱਠ ਕੇ ਸਾਰੇ ਵੀਰ ਸੋਹਣ ਸੋਹਣੇ ਖਲੋਤੇ ਆ ਕਸ਼ਮੀਰ ਸੋਹਣੇ ਖਲੋਤੇ ਆ ਦੇਸਾ ਸੋਹਣੇ ਖਲੋਤੇ ਆ ਨਰਵੈਲ ਸੋਹਣੇ ਖਲੋਤੇ ਆ ਸਾਰੇ ਪਿੰਡ ਦੇ ਪਤਵੰਤੇ ਆ ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਗਾੜੀ ਵੀ ਇਹ ਨਸ਼ੇ ਨੂੰ ਠੱਲ ਪਾਈ ਜਾਵੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਛੱਟੇ ਜਿਹੜੇ ਬਹੁਤ ਗੰਭੀਰ ਨਿਕਲਣ ਵਾਲੇ ਆ ਕਿਉਂਕਿ ਹੋਰ ਕੋਈ ਕਿਸੇ ਮੰਗਾ ਦਾ ਚਰਾਗ ਕਿਸੇ ਪਤਨੀ ਦਾ ਸੁਹਾਗ ਕਿਸੇ ਭੈਣ ਦਾ ਭਰਾ ਨਾ ਜਾਵੇ ਸਾਡੀ ਬੇਨਤੀ ਆ ਕਿ ਇਹਨੂੰ ਤੁਰੰਤ ਅੱਜ ਹੀ ਕਾਰਵਾਈ ਕਰਕੇ ਇਹਦੇ ਤੇ ਨਸ਼ੇ ਦਾ ਜੋ ਐਕਟ ਲਾਇਆ ਜਾਵੇ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਇਹੀ ਸਰਕਾਰ ਨੂੰ ਬੇ ਸਰਕਾਰ ਠੀਕ ਆ ਗੱਲਾਂ ਕਰ ਰਹੀ ਆ ਕਿ ਨਸ਼ੇ ਬੰਦ ਨਸ਼ ਪਿੰਡ ਡਰਾਉਂਡ ਲੈਵਲ ਤੇ ਅਸੀਂ ਆਪਣੇ ਪਿੰਡ ਦੀ ਗੱਲ ਕਰਾਂਗੇ ਕਿ ਸਾਡੇ ਪਿੰਡ ਸ਼ਰਿਆਮ ਵਿਕਰਿਆ ਵਾ ਵਿਕਰਿਆ ਵਾ ਇਹਨੂੰ ਬੰਦ ਕਰਵਾਈਏ ਤੇ ਮੌਕੇ ਤੇ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ ਪ੍ਰਸ਼ਾਸਨ ਤੋਂ ਇਹੀ ਮੰਗਾ ਨਹੀਂ ਤੇ ਆ ਕੇ ਕੋਈ ਤੁਬਲੀ ਵਾਲੀ ਸੜਕ ਵੇਖ ਲੇ ਕੋਈ ਸਭਰਾਮਾਂ ਵਾਲੀ ਵੇਖ ਲੇ ਕੋਈ ਪਿੰਡ ਪਰ ਉਹਦੇ ਜਿਹਦਾਹੀਂ ਵੀ ਦੋਸ਼ੀ ਮੰਨਦੇ ਆ ਆਪਣੇ ਆਪ ਨੂੰ ਦੋਸ਼ੀ ਮੰਨਦੇ ਕਿ ਅਸੀਂ ਜ਼ੁਬਾਨ ਕਿਉਂ ਨਹੀਂ ਖੋਲਦੇ ਅੱਜ ਇਹ ਵੀਰ ਮਰਿਆ ਤੇ ਸਾਡੀ ਸਾਰਿਆਂ ਦੀ ਜ਼ੁਬਾਨ ਮੇਰੇ ਸਮੇਤ ਮੈਂ ਵੀ ਖੋਲੀ ਆ ਪਰ ਇਹ ਗੋਮਸੋਮ ਵੀ ਦੂਜਾ ਦੂਜੇ ਨੂੰ ਆਖੇ ਦੂਜਾ ਦੂਜੇ ਨੂੰ ਆਖਿਆ ਸੀ ਮਾਰੇ ਬਣਾਗੇ ਪਰ ਇਹਨੂੰ ਆਪਾਂ ਸਾਡੀ ਪ੍ਰਸ਼ਾਸਨ ਕਾੜੀ ਬੇਨਤੀ ਆ ਕਿ ਇਹ ਵੀਰ ਨੂੰ ਅਨਿਸ਼ਵਾਸ਼ਨ ਦਵਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਰਘਟਨਾ ਨਾ ਹੋਵੇ ਇਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਯਾਰਾ ਨਸ਼ਾ ਕਰਦੇ ਕਿਨਾ ਭੜੀ ਢਾਡੇ ਦਾ ਸੰਜੀਤ ਸਿੰਘ ਕਿੰਨੇ ਬੱਚੇ ਢਾਡੇ ਬੇਟੀ ਇੱਕੀ ਕਿੰਨਾ ਕੋ ਨਸ਼ਾ ਕਰਦੇ ਤੇ ਕਿੰਨਾ ਕੋ ਇਸੇ ਦੇਖਦਾ ਫਿਰ ਨੇਚ ਵਾਦੂ ਵੇਖਦਾ ਆਜੂ ਇਹ ਮੌਤ ਹੋਈ ਆ ਹਾਂਜੀ ਇਹ ਮੰਗ ਰਹੋਗੇ ਨਾ ਨਸ਼ਾ ਬੰਦ ਕੀਤਾ ਜਾਵੇ ਵੀ ਰਾਡਾ ਬਤੀ ਨਹੀਂ ਰਿਆ ਅੰਮ੍ਰਿਤਸਰ ਪਿੰਡ ਜੋੜ ਸਿੰਘ ਵਾਲੇ ਵਿੱਚ ਇੱਕ ਨੌਜਵਾਨ ਨੂੰ ਜਿਹੜਾ ਟੀਕ ਦੀ ਹੋਟਲ ਜਣਾ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ ਤੁਸੀਂ ਮੌਕੇ ਤੇ ਵੀਰ ਕੀਤਾ ਕੋਈ ਪਰਸਨ ਜਿਹੜਾ ਚਿੱਟਾ ਵਿੱਚ ਨਾਲੇ ਵੀ ਗ੍ਰਿਫਤਾਰ ਕੀਤੇ ਗਏ ਨੇ ਜੀ ਗ੍ਰਿਫਤਾਰ ਵੀ ਇਸੇ ਤਰ੍ਹਾਂ ਜਿਹੜੇ ਖੇਹਾਲ ਫਕਤ ਦ ਕੀਤਾ ਹੋਏ ਆ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਕੋਈ ਚਿੰਤਾ ਨਹੀਂ ਹੋ ਰਹੀ। ਕਿ ਇਹ ਵਿੱਚ ਸਭ ਤੋਂ ਸਦਕੇ ਤੇ ਕਾਰਵਾਈ ਕੀਤੀ। ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ। ਅਗਲੀ ਕਾਰਵਾਈ ਪਰਚਾ ਦਫਤਰ ਦੇ ਦੋ ਬੰਦਿਆਂ ਤੇ। ਜੇ ਕੋਈ ਹੋਰ ਵੀ ਵਿੱਚ ਕਿਸੇ ਦਾ ਕੋਈ 파ਟ ਹੋਵੇ ਦੇ ਵੀ ਖਲਾਫ ਐਕਸ਼ਨ ਲਿਆ ਜਾਵੇ। ਪਰਿਵਾਰ ਵੱਲੋਂ ਇਸ ਹਾਲਾ ਕਿਸੇ ਨਾਮ ਲਿਆ ਜਾ ਰਿਹਾ ਕੁਝ ਵਿਅਕਤੀ ਨੇ ਜਿਹੜਾ ਉਹ ਪਿੰਡ ਦੇ ਵਿੱਚ ਨਸ਼ਾ ਵੇਚਦੀ ਉਹਨਾਂ ਤੋਂ ਕਹਿੰਦੇ ਵੀ ਲੈ ਕੇ ਆਇਆ ਸੀ ਨਸ਼ਾ ਤੇ ਫਿਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਜਾ ਕੇ ਇੰਜੈਕਸ਼ਨ ਲਾਇਆ ਦੋ ਕਿ ਅਗੂ ਦੀ ਮੌਤ ਹੋ ਗਈ। ਹਾਂਜੀ ਉਹਦੇ ਖਿਲਾਫ ਵੀ ਇਸ ਤਰ੍ਹਾਂ ਕਾਰਵਾਈ ਕਰਦੇ। 105 ਪੀ ਐਨ ਐਸ ਦੇ ਤਹਿਤ ਕਾਰਵਾਈ ਅਮਲ ਚ ਆ ਰਹੇ ਹਨ ਬਾਕੀ ਇਨਵੈਸਟੀਗੇਸ਼ਨ ਚ ਜੋ ਵੀ ਸਾਹਮਣੇ ਆਊਗਾ ਜਿਹਨੇ ਗਲਤੀ ਕੀਤੀ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਠੀਕ ਹੈ